ਅੱਜ Khanna ਦੇ ਰੇਲਵੇ ਲਾਈਨਾਂ ਪਾਰ ਦੇ ਪ੍ਰੋਫੈਸਰ ਕਲੋਨੀ ਵਾਸੀਆਂ ਦਾ ਗੁੱਸਾ ਫੁੱਟਿਆ, ਲੋਕ ਭੜਕੇ। ਭਾਰੀ ਗਿਣਤੀ 'ਚ ਇਕੱਠੇ ਹੋਏ ਲੋਕਾਂ ਨੇ ਦਿੱਤੀ ਚੇਤਾਵਨੀ, ਆਉਣ ਵਾਲੇ ਦਿਨਾਂ 'ਚ ਮਾਮਲਾ ਕਾਫੀ ਗੰਭੀਰ ਹੋਣ ਦੇ ਆਸਾਰ ਬਣੇ।
ਪਾਰਟੀਬਾਜ਼ੀ ਨੂੰ ਛੱਡ ਕੇ ਸਾਰਿਆਂ ਦੇ ਕੰਮ ਕਰਾਂ, ਸਾਰਿਆਂ ਨੂੰ ਨਾਲ ਲੈ ਕੇ ਚੱਲਾਂ। ਅਸੀਂ ਤਾਂ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ, ਨਾ ਕਿ ਆਹ ਜਿਹੜੀਆਂ ਲੜਾਈਆਂ ਨੇ, ਮੈਂ ਉਹ ਕਰਤਾ, ਮੈਂ ਉਹ ਕਰਤਾ, ਉਹੀ ਇਹ ਇਹ ਗੱਲਾਂ ਮੈਨੂੰ ਪਤਾ, ਮੈਂ ਬਥੇਰੀਆਂ ਦੇਖੀਆਂ ਨੇ, ਮੈਂ ਬਹੁਤ ਦੇਖਦਾ ਉਹਨਾਂ ਬਹੁਤ ਪੁਰਾਣਾ।
ਆਪਣੇ ਕਮੇਟੀ ਦੇ ਪ੍ਰਧਾਨ ਲੱਦੜ ਸਾਹਿਬ ਨੇ, ਉਹ ਸਾਈਨ ਕਰਨ 'ਚ ਨਹੀਂ ਆ ਰਹੇ ਹੈ। ਉਹਨਾਂ ਨੂੰ ਸਾਈਨ ਕਰਨੇ ਚਾਹੀਦੇ ਨੇ ਤੇ ਆਪਣੇ ਦੇਸ਼ ਦਾ, ਆਪਣੇ ਸ਼ਹਿਰ ਦਾ ਵਿਕਾਸ ਬਾਰੇ
ਪ੍ਰਧਾਨ ਜੀ ਨੇ ਹਾਈ ਕੋਰਟ ਦੇ ਵਿੱਚ ਅ, ਰਿਟ ਪਾ ਕੇ ਅ, ਟੈਂਡਰ ਕੈਂਸਲ ਕਰਵਾਤੇ। ਉਹ ਜਿਹੜੇ ਫੰਡ ਆਏ ਹੋਏ ਨੇ, ਉਹ ਪੈਸੇ ਵਾਪਸ ਨਾ ਹੋਣ, ਕਿਉਂਕਿ ਇਕੱਤੀ ਮਾਰਚ ਆਉਣ ਵਾਲੀ ਹੈਗੀ ਆ। ਇਕੱਤੀ ਮਾਰਚ ਤੱਕ ਜੇ ਕੁਛ ਨਾ ਹੋਇਆ ਤਾਂ ਸਾਰੇ ਪੈਸੇ ਵਾਪਸ
ਟੈਂਡਰ ਲਿਆਂਦਾ ਹੈ ਜਾਂ ਜਿਹੜੀ ਸਰਕਾਰ ਨੇ ਟੈਂਡਰ ਲਿਆਂਦਾ ਹੈ, ਮੰਤਰੀ ਜੀ ਨੇ ਟੈਂਡਰ ਲਿਆਂਦਾ ਹੈ, ਤਾਂ ਉਹਦੇ ਤੇ ਉਹਨੂੰ ਕੰਮ ਹੋਣਾ।
ਸੜਕਾਂ ਦੇ ਇਹਨਾਂ ਟੈਂਡਰ ਲੱਗੇ ਸੀ, ਉਹ ਟੈਂਡਰ ਪ੍ਰਧਾਨ ਸਾਹਿਬ ਕਮਲਜੀਤ ਸਿੰਘ ਲੱਧੜ ਨੇ ਹਾਈ ਕੋ ਮਾਨਯੋਗ ਹਾਈ ਕੋਰਟ ਤੋਂ ਸਟੇ ਲਿਆ ਕੇ ਸਟੇ ਲਵਾ
ਇੱਕ ਪਾਰਟੀ ਕਹਿੰਦੀ ਹੈ ਜੀ ਮੈਂ ਟੈਂਡਰ ਲਿਆਂਦਾ, ਇੱਕ ਕਹਿੰਦੇ ਇੱਕ ਸਟੇ ਲੈ ਰਹੀ ਆ। ਠੀਕ ਹੈ ਜੀ, ਆ ਤਾਂ ਦੋਨੋਂ ਹੱਥ ਜੋੜ ਕੇ ਬੇਨਤੀ ਇਹੀ
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਸ਼ੁਰੂ ਹੋਈ ਆ ਇਹ ਉੱਨੀ ਸੌ ਬਾਨਵੇਂ ਤੋਂ ਲੈ ਕੇ ਮੈਨੂੰ ਲੱਗਦਾ ਦੋ ਹਜ਼ਾਰ ਦੇ ਕਰੀਬ ਇਹਦੇ 'ਚ ਸਰਕਾਰ ਨੇ ਜਿਹੜੀ ਮਰੂਤ ਸਕੀਮ ਆਈ, ਉਹਦੇ 'ਚੋਂ ਸੀਵਰੇਜ ਪਾਇਆ। ਸਰਕਾਰ ਨੇ ਇੱਥੇ ਦੋ ਤਿੰਨ ਗਲੀਆਂ ਵੀ ਬਣਾਈਆਂ ਛੋਟੀਆਂ ਛੋਟੀਆਂ, ਉਸ ਵੇਲੇ ਬਣੀਆਂ ਪਿਛਲੀ ਕਮੇਟੀ 'ਚ। ਪਰ ਅਸੀਂ ਇੱਕ ਬੇਨਤੀ ਕਰਦੇ ਹਾਂ ਵੀ ਜਿਹੜਾ ਕੋਈ ਪੈਸਾ ਆਇਆ ਵਾ ਜਾਂ ਪ੍ਰਧਾਨ ਜੀ ਨੇ ਜਿਹੜੀ ਸਟੇ ਲਈ ਆ, ਵੀ ਉਹਨੂੰ ਪਾਰਟੀਬਾਜ਼ੀ ਤੋਂ ਉੱਠ ਕੇ, ਨਾ ਕਿ ਕਿਸੇ ਨਾਲ ਰੰਜਿਸ਼ ਰੱਖ ਕੇ ਇਸ ਕਲੋਨੀ ਦਾ ਧਿਆਨ ਕਰਿਆ ਜਾਵੇ, ਇਹਦਾ ਰਲ ਮਿਲ ਕੇ ਕੰਮ ਕਰਾਇਆ ਜਾਵੇ। ਕਿਉਂ ਮੁਹੱਲਾ ਵਾਸੀਆਂ ਦੀ ਕੋਈ ਜਿੱਦ ਨਹੀਂ ਹੁੰਦੀ, ਕੋਈ ਪਾਰਟੀ ਨਹੀਂ ਹੁੰਦੀ, ਸਾਰੇ ਹੀ ਸਤਿਕਾਰਯੋਗ ਹੁੰਦੇ ਨੇ। ਜਿਹੜਾ ਨੁਮਾਇੰਦਾ ਹੋਵੇ ਉਹਨੂੰ ਕੰਮ ਕਰਨਾ ਚਾਹੀਦਾ। ਦੇਖੋ, ਇੱਕ ਗੱਲ ਤਾਂ ਮੰਨ
ਅੱਜ Khanna ਦੇ ਰੇਲਵੇ ਲਾਈਨਾਂ ਪਾਰ ਦੇ ਪ੍ਰੋਫੈਸਰ ਕਲੋਨੀ ਵਾਸੀਆਂ ਦਾ ਗੁੱਸਾ ਫੁੱਟਿਆ, ਲੋਕ ਭੜਕੇ। ਭਾਰੀ ਗਿਣਤੀ 'ਚ ਇਕੱਠੇ ਹੋਏ ਲੋਕਾਂ ਨੇ ਦਿੱਤੀ ਚੇਤਾਵਨੀ, ਆਉਣ ਵਾਲੇ ਦਿਨਾਂ 'ਚ ਮਾਮਲਾ ਕਾਫੀ ਗੰਭੀਰ ਹੋਣ ਦੇ ਆਸਾਰ ਬਣੇ।
Punjab Live eighteen News ਦੀ ਟੀਮ ਇੱਥੇ ਖੜੀ ਹੈ ਪ੍ਰੋਫੈਸਰ ਕਲੋਨੀ ਹੈ, ਜਿੱਥੇ ਤੁਸੀਂ ਦੇਖੋਗੇ ਫਰਕ- ਪ੍ਰੋਫੈਸਰ ਕਲੋਨੀ ਦੇ ਲੋਕਾਂ ਨੇ ਇੱਥੇ ਧਰਨਾ ਦਿੱਤਾ ਹੈ ਗਲੀ ਗਲੀ ਨਾ ਬਣਨ ਕਰਕੇ। ਆਪਾਂ ਇੱਥੇ ਸਾਬਕਾ ਐਮਸੀ ਆਪ ਆਗੂ ਗੁਰਮੇਲ ਸਿੰਘ ਕਾਲਾ ਜੀ ਖੜੇ ਨੇ, ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ।
ਹਾਂਜੀ ਪ੍ਰਧਾਨ ਜੀ, ਤੁਸੀਂ ਅੱਜ ਇੱਥੇ
ਬਹੁਤ ਹੀ ਸਤਿਕਾਰਯੋਗ ਮਹੱਲਾ ਵਾਸੀਆਂ ਨੇ ਅੱਜ ਇੱਥੇ ਇਕੱਠੇ ਹੋ ਕੇ ਸਾਨੂੰ ਵੀ ਦੱਸਿਆ ਵੀ ਅਸੀਂ ਇਕੱਠੇ ਹੋਣਾ, ਵੀ ਤੁਸੀਂ ਪਹੁੰਚਿਓ, ਅਸੀਂ ਵੀ ਪਹੁੰਚੇ ਹਾਂ। ਇਹਨਾਂ ਦੀ ਤਾਂ ਇੱਕੋ ਹੀ ਮੰਗ ਆ, ਇਹ ਉੱਨੀ ਸੌ ਬਾਨਵੇਂ ਤੋਂ ਲੈ ਕੇ ਕਲੋਨੀ ਬਣੀ ਵੀ ਆ, ਜਿਹਦੇ ਵਿੱਚ ਤਕਰੀਬਨ ਆ ਦੋ ਹਜ਼ਾਰ ਦੇ ਵਿੱਚ ਉਰੇ ਸਰਕਾਰ ਨੇ ਇੱਕ ਅਮਰੂਦ ਸਕੀਮ 'ਚ ਸੀਵਰੇਜ ਵੀ ਪਾਇਆ, ਕੁਛ ਆ ਦੋ ਤਿੰਨ ਗਲੀਆਂ ਦੇ ਟੋਟੇ ਵੀ ਬਣੇ ਨੇ ਕਮੇਟੀ ਪਿਛਲੀ ਚੋਂ ਪੰਦਰਾਂ ਤੋਂ ਲੈ ਕੇ ਵੀਹ ਤੱਕ ਜਿਹੜੇ ਬਣੇ ਨੇ। ਤੇ ਸਰਕਾਰ ਵੱਲੋਂ, ਚਲੋ ਸਰਕਾਰ ਨੇ ਤਾਂ ਨਹੀਂ, ਅਸੀਂ ਪੈਸੇ ਇਕੱਠੇ ਕਰਕੇ ਇਹਦੇ ਵਿੱਚ ਲਾਈਟ ਲਾਈ ਵੀ ਆ, ਉਹ ਵੀ ਕਮੇਟੀ ਵੱਲੋਂ ਚੱਲਦੀ ਆ, ਉਹ ਵੀ ਸਰਕਾਰ ਵੱਲੋਂ ਚੱਲਦੀ ਆ। ਅਸੀਂ ਤਾਂ ਕਿ ਇਹ ਕਹਿਣਾ ਚਾਹੁੰਦੇ ਆ ਵੀ ਇਹ ਕਲੋਨੀ ਦਾ ਜਿਹੜਾ ਕੰਮ ਆ ਉਹਨੂੰ ਪੂਰਿਆ ਜਾਵੇ, ਸਿਰੇ ਚੜਾਇਆ ਜਾਵੇ। ਮੇਰਾ ਤਾਂ ਮੇਰੀ ਸੋਚ ਹੋਰ ਆ, ਕਿਉਂ ਮੈਂ ਇਹਨਾਂ ਗੱਲਾਂ 'ਚ ਪੈਣਾ ਨਹੀਂ ਚਾਹੁੰਦਾ, ਕਿਉਂ ਆਪਾਂ ਇਹਨਾਂ ਗੱਲਾਂ 'ਚ ਨਾ ਪਈਏ ਵੀ ਗੱਲੀ ਬਾਤੀ ਮੈਂ ਬੜੀ ਕਰਤੂਤਨ ਬੜੀ ਜਠਾਣੀ। ਆਪਾਂ ਇਹਨਾਂ ਗੱਲਾਂ ਤੋਂ ਉੱਪਰ ਉੱਠ ਕੇ ਇਹ ਕਲੋਨੀ ਦਾ ਕੰਮ ਕਰਾਈਏ। ਮੈਂ ਬੇਨਤੀ ਕਰਦਾ ਵੀ ਸਾਰੇ ਪਾਰਟੀਬਾਜ਼ੀ ਨੂੰ ਛੱਡ ਕੇ ਕੰਮ ਨੂੰ ਪਹਿਲ ਦਿਆ ਕਰੋ, ਕਿਉਂ ਨਾ ਕਿ ਮਹੱਲੇ ਵਾਸੀਆਂ ਦਾ ਤਾਂ ਕੋਈ ਕਸੂਰ ਨਹੀਂ, ਉਹਨਾਂ ਨੇ ਤਾਂ ਪਹਿਲਾਂ ਵੀ ਨੁਮਾਇੰਦੇ ਚੁਣੇ ਨੇ, ਦੁਬਾਰਾ ਵੀ ਚੁਣੇ ਜਾਣੇ ਆ। ਇੱਥੇ ਕਿਸੇ ਦਾ ਕੋਈ ਪੱਕਾ ਨਹੀਂ ਹੁੰਦਾ ਹੈਗਾ, ਕਿਸੇ ਨੇ ਹਾਰਨਾ ਹੁੰਦਾ, ਇੱਕ ਨੇ ਜਿੱਤਣਾ ਹੁੰਦਾ। ਜਿਹੜਾ ਜਿੱਤ ਜਾਂਦਾ ਉਹ ਸਾਰਿਆਂ ਦਾ ਨੁਮਾਇੰਦਾ ਹੁੰਦਾ, ਉਹਨੂੰ ਪਾਰਟੀਬਾਜ਼ੀ ਤੋਂ ਛੱਡ ਕੇ ਕੰਮ ਕਰਨਾ ਚਾਹੀਦਾ। ਮੈਂ ਕਹਿੰਦਾ ਇੱਕ ਗੱਲ ਦੀ ਬੇਨਤੀ ਕਰਦਾ ਵੀ ਆਹ ਵਾਰਡ ਨੰਬਰ ਛੇ ਆ, ਕਾਂਗਰਸ ਦੀ ਕਮੇਟੀ ਆ, ਸਾਰੀ ਉਹਦੇ ਸਰਕਾਰ 'ਚ ਨੇ। ਮੈਨੂੰ ਲੱਗਦਾ ਪੌਣੇ ਪੰਜ ਸਵਾ ਪੰਜ ਕਰੋੜ ਦੇ ਕੰਮ ਕਰਾ ਗਿਆ। ਚਾਰ ਦੀ ਸਮਝ ਨਹੀਂ ਆਉਂਦੀ ਵੀ ਇੰਨਾ ਕਿਉਂ ਡਾਊਨ ਆ। ਕਮੇਟੀ ਵੀ ਐਮਸੀ ਵੀ ਕਮੇਟੀ ਵੀ ਐਮਸੀ ਵਾਲੀ ਸਰਕਾਰ ਆ, ਕਾਂਗਰਸ ਦੀ ਕਮੇਟੀ ਆ, ਕਾਂਗਰਸ ਦਾ ਐਮਸੀ ਆ, ਪਤਾ ਨਹੀਂ ਕਿਉਂ ਨਹੀਂ ਹੋ ਰਹੇ। ਉਹ ਕੁਛ ਬਾਈ ਤੇਈ ਲੱਖ ਦੇ ਕੰਮ ਹੋਏ ਨੇ, ਉਹ ਵੀ ਮੈਨੂੰ ਲੱਗਦਾ ਉੱਥੇ ਨਾਲ ਉਹਦੇ ਆਪਣੇ ਘਰ ਦੇ ਆਲੇ ਦੁਆਲੇ ਹੋਏ ਨੇ। ਪਰ ਅਸੀਂ ਇਹ ਨਹੀਂ ਕਹਿੰਦੇ, ਇਹ ਗੱਲਾਂ ਬਾਤਾਂ ਨੂੰ ਛੱਡ ਕੇ, ਤਾਂ ਕਿ ਰੰਜਿਸ਼ ਨੂੰ ਛੱਡ ਕੇ, ਆਹ ਗੱਲਾਂ ਕਰਨੇ ਨੂੰ ਵੀ ਮੈਂ ਉਹਨੇ ਉਹ ਕਰਤਾ, ਮੈਂ ਉਹ ਕਰਤਾ, ਇਹਨਾਂ ਨੂੰ ਛੱਡ ਕੇ ਸਾਰੀਆਂ ਗੱਲਾਂ ਨੂੰ।
ਕੀ ਵਜ੍ਹਾ ਜਿਹੜੇ ਕ- ਕੰਮ ਰੁਕੇ ਪਏ ਨੇ?
ਕੰਮ ਦੀ ਵਜ੍ਹਾ ਇਹ ਆ ਜੀ ਵੀ ਇਹ ਤਾਂ ਇੱਕ ਮੇਰੇ ਹਿਸਾਬ ਦਾ ਪਾਰਟੀਬਾਜ਼ੀ ਆ।
ਟੈਂਡਰ ਲਵਾਏ ਸੀਗੇ ਹਾਈ ਕੋਰਟ।
ਟੈਂਡਰ ਲਵਾਏ ਸੀਗੇ, ਪੈਸੇ ਆਏ ਸੀਗੇ, ਉਹਨਾਂ ਦੀ ਸਟੇ ਲੈ ਲਈ ਕਮੇਟੀ ਨੇ, ਪ੍ਰਧਾਨ ਨੇ। ਅਸੀਂ ਤਾਂ ਬੇਨਤੀ ਕਰਦੇ ਹਾਂ ਵੀ ਇਦਾਂ ਦੇ ਕੰਮ ਪਹਿਲੀ ਵਾਰੀ ਦੇਖੇ ਨੇ ਮੈਂ ਤਾਂ ਆਪਣੀ ਲਾਈਫ 'ਚ, ਜਿੱਦਾਂ ਅਸੀਂ ਤਾਂ ਸੋਝੀ ਸੰਭਲਿਆ ਵੀ ਪਹਿਲੀ ਵਾਰ ਕਿਸੇ ਪ੍ਰਧਾਨ ਨੇ ਜਾ ਕੇ ਸਟੇ ਲਈ ਆ ਕਿਸੇ ਗ੍ਰਾਂਟ ਆਈ ਦੀ, ਨਹੀਂ ਤਾਂ ਅੱਜ ਤੱਕ ਅਸੀਂ ਤਾਂ ਦੇਖੀ ਨਹੀਂ ਵੀ ਪਾਰਟੀ ਬਾਜੀ।
ਅਠਾਈ ਤਰੀਕ ਨੂੰ ਮੀਟਿੰਗ ਹੋਈ ਹੈ, ਪ੍ਰਧਾਨ ਕਹਿੰਦਾ ਜੀ ਮੈਂ ਤਾਂ ਸਾਈਨ ਕਰਨ ਨੂੰ ਤਿਆਰ ਹਾਂ ਕਹਿੰਦੇ।
ਨਹੀਂ, ਜੇ ਪ੍ਰਧਾਨ ਜੀ ਉਹਨੀ ਸਾਈਨ ਕਰਨ ਨੂੰ ਤਿਆਰ ਨੇ, ਫਿਰ ਹੋ ਕਿਉਂ ਨਹੀਂ ਰਿਹਾ? ਕਰ ਦੋ। ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਵੀ ਇਹਨਾਂ ਭਲੇ ਮਾਨਸਾਂ ਦਾ ਕੀ ਕਸੂਰ ਆ, ਇਹਨਾਂ ਦਾ ਕੰਮ ਕਰਾਇਆ ਜਾਵੇ, ਸਟੇ ਆਪ ਹੀ ਵਾਪਸ ਕਰਾ ਦਿਓ।
ਚਲੋ ਅਸੀਂ ਤਾਂ ਬੇਨਤੀ ਕਰਦੇ ਹਾਂ ਵੀ ਸਾਰਾ ਜੋ ਪ੍ਰੋਫੈਸਰ ਕਲੋਨੀ ਦਾ ਜੋ ਟੈਂਡਰ ਲੱਗੇ ਨੇ ਉਹਨਾਂ ਨੂੰ ਪੂਰਿਆ ਜਾਵੇ, ਸਿਰੇ ਚਾੜਿਆ ਜਾਵੇ। ਦੇਖੋ ਅਸੀਂ ਤਾਂ ਇਹ ਕਹਿੰਦੇ ਵੀ ਰੰਜਿਸ਼ ਨੂੰ ਛੱਡ ਕੇ, ਪਾਰਟੀਬਾਜ਼ੀ ਨੂੰ ਛੱਡ ਕੇ ਕੰਮ ਨੂੰ ਪਹਿਲ ਦਈਏ। ਕਰਾਉਂਦਾ ਕੋਈ ਆ, ਇਹਨਾਂ ਦੇਖੀ ਜਾਓ, ਪੈਸੇ ਆ ਗਏ ਠੀਕ ਆ, ਉਹਨਾਂ ਨੂੰ ਲਾ ਲਓ।
ਪਿਸ ਤਾਂ ਜਨਤਾ ਰਹੀ ਹੈ ਨਾ, ਪਿਸ ਤਾਂ ਜਨਤਾ ਰਹੀ ਹੈ।
ਗੱਲ ਤਾਂ ਇਹ ਆ ਵੀ ਪਿਸ ਤਾਂ ਜੇ ਲੜਾਈ ਤੁਸੀਂ ਪਾਰਟੀਬਾਜ਼ੀ ਦੀ ਬਣਾਈ ਬੈਠੇ ਹੋ, ਜਿਹੜਾ ਕੰਮ ਸੰਗ ਜਿਹੜਾ ਕੰਮ ਆ ਪ੍ਰੋਫੈਸਰ ਕਲੋਨੀ ਦਾ ਰੁਕ ਜਾਣਾ।
ਲੜਾਈ ਇਹਨਾਂ ਦੀ ਆਪਸ ਪਾਰਟੀਆਂ ਦੀ।
ਜੇ ਉਹ ਪੈਸੇ ਵਾਪਸ ਹੋ ਗਏ ਫਿਰ ਪਤਾ ਨਹੀਂ ਕਦੋਂ ਮੌਕਾ ਆਉਣਾ, ਕਦੋਂ ਨਹੀਂ ਆਉਣਾ, ਟੈਂਡਰ ਲੱਗਣਾ ਕਦੋਂ ਲੱਗਣਾ ਕਿ ਨਹੀਂ ਲੱਗਣਾ, ਕਦੋਂ ਪਾਸ ਹੋਣੇ ਨੇ, ਕਮੇਟੀ ਨੇ ਪਾਸ ਕਰਨੇ ਨੇ, ਫਿਰ ਲਾਉਣੇ ਨੇ, ਫਿਰ ਰੌਲੇ ਉਹੀ ਰਹਿਣੇ ਨੇ, ਫਿਰ ਪ੍ਰਧਾਨ ਜੀ ਨੇ ਪਹਿਲਾਂ ਸਾਈਨ ਨਹੀਂ ਕਰੇ, ਫਿਰ ਸਾਈਨ ਨਹੀਂ ਕਰਨੇ, ਫਿਰ ਇਹੀ ਹੋ ਜਾਣਾ ਵੀ ਇਹ ਕਲੋਨੀ ਪ੍ਰੂਫ ਨਹੀਂ ਹੈਗੀ। ਦੇਖੋ ਬੇਨਤੀ ਕਰਦੇ ਹਾਂ ਵੀ ਇਹ ਆਪਾਂ ਰੰਜਿਸ਼ ਸਾਰੀਆਂ ਪਾਰਟੀਆਂ ਨੂੰ ਗੱਲਾਂ ਬਾਤਾਂ ਨੂੰ ਛੱਡ ਕੇ, ਆ ਜਿਹੜੀਆਂ ਆਪਾਂ ਇੱਕ ਦੂਏ ਨੂੰ ਮਿਹਣੋ ਮਿਹਣੀ ਛੱਡ ਕੇ, ਆਓ ਗਲੀ ਉਹ ਕਹਿੰਦਾ ਮੈਂ ਕਰਾ ਦੂੰ, ਉਹ ਕਹਿੰਦਾ ਮੈਂ ਕਰਾ ਦੂੰ। ਅਸੀਂ ਤਾਂ ਕਹਿੰਦੇ ਆ, ਅਸੀਂ ਤਾਂ ਬੇਨਤੀ ਕਰਦੇ ਆ ਵੀ ਸਾਰੀਆਂ ਹੀ ਕਰਾਓ, ਛੱਡੋ ਹੀ ਨਾ ਕੋਈ ਵੀ। ਚਲੋ ਜੇ ਅਨਪਰੂਵ ਆ, ਆਜ਼ਾਦ ਨਗਰ ਤਾਂ ਅਪਰੂਵ ਆ, ਉਹਨੂੰ ਕਰਾ ਲਓ, ਉਹ ਤਾਂ ਸਾਰਾ ਕੁਝ ਉੱਕੋ ਹੀ ਪਿਆ। ਅਸੀਂ ਤਾਂ ਬੇਨਤੀ ਕਰਦੇ ਆ, ਕਮੇਟੀ ਤੁਹਾਡੀ ਆ, ਸਰਕਾਰ ਤੁਹਾਡੀ ਆ, ਤੁਸੀਂ ਕਿਸੇ ਵੱਲ ਉਂਗਲੀ ਕਰਨ ਤੋਂ ਪਹਿਲਾਂ ਆਪ ਮਿਹਨਤ ਕਰੋ, ਆਪ ਜਾ ਕੇ ਇਹਨਾਂ ਦੇ ਟੈਂਡਰ ਲਵਾਓ, ਆਪ ਕੰਮ ਕਰਾਓ। ਜੇ ਤੁਸੀਂ ਚੰਗੇ ਕੰਮ ਕਰੋਗੇ ਤੁਹਾਨੂੰ ਇਹਨਾਂ ਗੱਲਾਂ ਮਾਰਨ ਦੀ ਤਾਂ ਲੋੜ ਹੀ ਨਹੀਂ, ਇੱਕ ਦੂਜੇ ਨੂੰ ਮਿਹਣਾ ਮਿਹਣੀ ਹੋਣ ਦੀ ਲੋੜ ਨਹੀਂ। ਨਾਲੇ ਬਹੁਤਾ ਮੇਰੀ ਤਾਂ ਸੋਚ ਹੈ, ਮੈਂ ਕਿਸੇ ਨੂੰ ਬਹੁਤਾ ਸੀਰੀਅਸ ਨਹੀਂ ਲੈਂਦਾ। ਆਪਾਂ ਤਾਂ ਕੰਮ 'ਚ ਵਿਸ਼ਵਾਸ ਰੱਖਦੇ ਹਾਂ ਵੀ ਜੇ ਕੋਈ ਸਾਨੂੰ ਚੰਗਾ ਸਮਝੂ ਸਾਨੂੰ ਵੋਟ ਪਾ ਦੂ, ਜੇ ਅਸੀਂ ਖੜਾਂਗੇ। ਜੇ ਕੋਈ ਹੋਰ ਖੜੂਗਾ, ਹੋ ਸਕਦਾ ਕੋਈ ਅਸੀਂ ਨਾ ਖੜੀਏ, ਕੋਈ ਹੋਰ ਖੜ ਜਾਵੇ, ਇਹ ਕੋਈ ਜ਼ਰੂਰੀ ਤਾਂ ਹੈ ਨਹੀਂ। ਜਿਹੜਾ ਖੜੂਗਾ, ਜਿਹੜਾ ਲੋਕਾਂ ਨੂੰ ਚੰਗਾ ਲੱਗੂ, ਉਹਨਾਂ ਨੇ ਨੁਮਾਇੰਦਾ ਚੁਣ ਲੈਣਾ। ਨੁਮਾਇੰਦੇ ਦਾ ਫਰਜ਼ ਹੁੰਦਾ ਵੀ ਜਿਹੜਾ ਚੁਣਿਆ ਗਿਆ ਉਹਦਾ ਕੰਮ ਆ ਵੀ ਮੈਂ ਪਾਰਟੀਬਾਜ਼ੀ ਨੂੰ ਛੱਡ ਕੇ ਸਾਰਿਆਂ ਦੇ ਕੰਮ ਕਰਾਂ, ਸਾਰਿਆਂ ਨੂੰ ਨਾਲ ਲੈ ਕੇ ਚੱਲਾਂ। ਅਸੀਂ ਤਾਂ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ, ਨਾ ਕਿ ਆਹ ਜਿਹੜੀਆਂ ਲੜਾਈਆਂ ਨੇ, ਮੈਂ ਉਹ ਕਰਤਾ, ਮੈਂ ਉਹ ਕਰਤਾ, ਉਹੀ ਇਹ ਇਹ ਗੱਲਾਂ ਮੈਨੂੰ ਪਤਾ, ਮੈਂ ਬਥੇਰੀਆਂ ਦੇਖੀਆਂ ਨੇ, ਮੈਂ ਬਹੁਤ ਦੇਖਦਾ ਉਹਨਾਂ, ਬਹੁਤ ਪੁਰਾਣਾ, ਕੋਈ ਉੱਨੀ ਸੌ ਬਾਨਵੇਂ ਤੋਂ ਆ, ਕੋਈ ਕਿਤੋਂ ਆ, ਕਈ ਵਾਰੀ ਗਲਤ ਕਹਿ ਜਾਂਦਾ ਅਗਲਾ, ਪਰ ਅਸੀਂ ਤਾਂ ਉੱਨੀ ਸੌ ਅਠਾਸੀ ਦੇ ਤੁਰੇ ਫਿਰਦੇ ਹਾਂ। ਗੱਲ ਇਹ ਆ ਵੀ ਇਹਨਾਂ ਗੱਲਾਂ 'ਚ ਇੱਕ ਦੂਜੇ ਨੂੰ ਮਿਹਣੋ ਮਿਹਣੀ ਹੋਣਾ ਕੋਈ ਬਹੁਤੀ ਚੰਗੀ ਗੱਲ ਨਹੀਂ ਹੈਗੀ। ਨਾ ਮੈਂ ਇਹ ਗੱਲ ਨੂੰ ਵਿਸ਼ਵਾਸ ਰੱਖਦਾ, ਮੈਂ ਕੰਮ 'ਚ ਵਿਸ਼ਵਾਸ ਰੱਖਦਾ। ਕੰਮ ਕਰੋ, ਕੰਮ ਕਰਕੇ ਦਿਓ, ਜ਼ਿਆਦੇ ਮੈਂ ਕੁਛ ਨਹੀਂ ਕਹਿਣਾ। ਮੇਰੀ ਇਹੀ ਬੇਨਤੀ ਆ ਸਾਰਿਆਂ ਨੂੰ, ਸਭੀ ਪਾਰਟੀਬਾਜ਼ੀ ਤੋਂ ਉੱਠ ਕੇ ਲੋਕਾਂ ਦੇ ਕੰਮ ਕਰੋ, ਜ਼ਿਆਦੇ ਨਾ ਕਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ।
ਸਾਡੇ ਨਾਲ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਇੱਧਰ ਲਾਈਨੋਂ ਪਾਰ ਪ੍ਰੋਫੈਸਰ ਕਲੋਨੀ ਹੈ, ਗੁਰੂ ਤੇਗ ਬਹਾਦਰ ਨਗਰ ਹੈ, ਨੰਦੀ ਕਲੋਨੀ ਹੈ, ਇਹਨਾਂ ਦਾ ਸਾਰਿਆਂ ਦਾ ਕੰਮ ਅਧੂਰਾ ਪਿਆ ਹੈ। ਕਿਉਂਕਿ ਅਧੂਰਾ ਕਿਉਂ ਪਿਆ? ਕਿਉਂਕਿ ਜੀ ਆਪਣੇ ਕਮੇਟੀ ਦੇ ਪ੍ਰਧਾਨ ਲੱਦੜ ਸਾਹਿਬ ਨੇ ਉਹ ਸਾਈਨ ਕਰਨ 'ਚ ਨਹੀਂ ਆ ਰਹੇ ਹੈ। ਉਹਨਾਂ ਨੂੰ ਸਾਈਨ ਕਰਨੇ ਚਾਹੀਦੇ ਨੇ ਤੇ ਆਪਣੇ ਦੇਸ਼ ਦਾ, ਆਪਣੇ ਸ਼ਹਿਰ ਦਾ ਵਿਕਾਸ ਬਾਰੇ ਸੋਚਣਾ ਚਾਹੀਦਾ ਵੀ ਅਸੀਂ ਆਪਣੇ ਸ਼ਹਿਰ ਦਾ ਵਿਕਾਸ ਕਰੀਏ।
ਕਿਉਂਕਿ ਹਰੇਕ ਦੇ ਵਿੱਚ ਸੀਵਰੇਜ ਹੈ ਪਿਆ ਹੋਇਆ ਤੇ ਹਰੇਕ ਗਲੀਆਂ ਦੇ ਵਿੱਚ ਲਾਈਟਾਂ ਲੱਗੀਆਂ ਹੋਈਆਂ ਨੇ। ਜੇ ਲਾਈਟਾਂ ਵੀ ਤਾਂ ਹੀ ਲੱਗੀਆਂ ਜੇ ਇਹ ਇੰਪਰੂਵਡ ਸੀਗੀ ਕਲੋਨੀ, ਸੀਵਰੇਜ ਵੀ ਤਾਂ ਹੀ ਪਏ ਨੇ ਜੇ ਇੰਪਰੂਵਡ ਸੀ ਕਲੋਨੀ। ਇਸ ਲਈ ਇਹਨਾਂ ਨੂੰ ਬਿਨਾਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇਹਨਾਂ ਨੂੰ ਸ਼ਹਿਰ ਦਾ ਕੰਮ ਕਰਾਉਣਾ ਚਾਹੀਦਾ ਹੈ, ਆਪਣੇ ਸ਼ਹਿਰ ਦੇ ਵਿਕਾਸ ਬਾਰੇ ਸੋਚਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡਾਕਟਰ ਨੇਤਾ ਜੀ ਨੇ, ਆਪਾਂ ਉਹਨਾਂ ਕੋਲ। ਹਾਂਜੀ।
ਪ੍ਰੋਫੈਸਰ ਕਲੋਨੀ ਦੇ ਨਿਵਾਸੀ ਸਾਰੇ ਇੱਥੇ ਇਕੱਠੇ ਹੋਏ ਸੀਗੇ। ਮੈਂ ਇੱਕ ਗੱਲ ਤੋਂ ਬੜਾ ਹੈਰਾਨ ਆ ਵੀ ਜਿਹੜੀ ਕਲੋਨੀ ਉੱਨੀ ਸੌ ਬਾਨਵੇਂ ਦੀ ਬਣੀ ਹੋਈ ਹੈਗੀ ਆ ਔਰ ਇਹਦੇ ਵਿੱਚ ਦੋ ਹਜ਼ਾਰ ਵੀਹ ਦੇ ਵਿੱਚ ਅਨ ਅ, ਅਨਅਧਿਕਾਰਤ ਹੋਣ ਦੇ ਬਾਵਜੂਦ ਵੀ ਇੱਥੇ ਸੀਵਰੇਜ ਦੇ ਕਨੈਕਸ਼ਨ ਹੋਏ ਨੇ, ਪਾਣੀ ਦੇ ਕਨੈਕਸ਼ਨ ਹੋਏ ਨੇ, ਅ, ਲੋਕਾਂ ਦੇ ਘਰਾਂ ਦੇ ਨਕਸ਼ੇ ਪਾਸ ਹੋਏ ਨੇ। ਅ, ਮਤਲਬ ਕਮੇਟੀ ਵਿੱਚੋਂ ਅ, ਪਤਾ ਲੱਗਿਆ ਸੀਗਾ ਵੀ ਇੱਕ ਸੌ ਸੱਤਰ ਜਿਹੜੇ ਮਕਾਨ ਹੈਗੇ ਆ, ਉਹਨਾਂ 'ਚ ਇੱਕ ਸੌ ਨੌ ਨਕਸ਼ੇ ਪਾਸ ਹੋਏ ਹੋਏ ਨੇ ਅੱਜ ਤੋਂ ਪੰਜ ਸਾਲ ਪਹਿਲਾਂ ਦੇ। ਹੁਣ ਤਾਂ ਹੋਰ ਵੀ ਨਕਸ਼ੇ ਪਾਸ ਹੋ ਗਏ ਹੈਗੇ ਆ ਔਰ ਅ, ਘਰਾਂ ਦੇ ਬਾਹਰ ਮ, ਕਮੇਟੀ ਦੀਆਂ ਪਲੇਟਾਂ ਵੀ ਲੱਗੀਆਂ ਹੋਈਆਂ ਹੈਗੀਆਂ। ਜੇ ਇੰਨਾ ਕੁਛ ਬਾਵਜੂਦ ਹੋਣ ਦੇ ਵਿੱਚ ਬਾਅਦ ਵੀ ਲੋਕੀ ਇਹ ਕਹਿੰਦੇ ਆ ਵੀ ਅਣ ਅਣਅਧਿਕਾਰਤ ਕਲੋਨੀ ਆ, ਇਹ ਗੱਲ ਸੁਣਨ ਕਹਿ ਕਹਿ ਕੇ ਸੁਣ ਸੁਣ ਕੇ ਸਾਡੇ ਕੰਨ ਪੱਕ ਗਏ। ਇਹ ਇਹ ਜਿਹੜਾ ਕਲੰਕ ਹੈਗਾ ਵੀ ਜਿਹੜੀ ਕਲੋਨੀ ਅਣਅਧਿਕਾਰਤ ਹੈਗੀ ਆ, ਜਿਹੜੀ ਇਹ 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 ਗੱਲ ਦੇ ਹੈਗੀ ਆ ਵੀ ਜਿਹੜੀ ਇਹ ਕਲੋਨੀ ਅਣਅਧਿਕਾਰਤ ਆ, ਇਹ ਕਲੰਕ ਪਤਾ ਨਹੀਂ ਕਦੋਂ ਖਤਮ ਹੋਏਗਾ। ਅਸੀਂ ਤਾਂ ਚਾਹੁੰਦੇ ਹੈਗੇ ਆ, ਹੁਣ ਮੰਤਰੀ ਜੀ ਨੇ ਸੌ ਸਾਹਿਬ ਦੇ ਅਸੀਂ ਬਹੁਤ ਧੰਨਵਾਦੀ ਆ, ਕਿਉਂਕਿ ਉਹਨਾਂ ਨੇ ਦੇਖੋ ਆਪਣੀ ਮਿਹਨਤ ਸਦਕਾ ਉਹਨਾਂ ਨੇ ਅ, ਅ, ਸੈਂਟਰ ਤੋਂ ਪੈਸੇ ਮੰਗਾ ਕੇ ਐਨ ਕੈਪ ਦੇ ਵਿੱਚ ਪੈਸੇ ਮੰਗਾਏ ਨੇ। ਔਰ ਉਹਦਾ ਮਤਲਬ ਇਹੀ ਹੁੰਦਾ ਵੀ ਜਿੱਥੇ ਕਿਤੇ ਕੱਚੀਆਂ ਸੜਕਾਂ ਨੇ, ਜਿੱਥੇ ਕਿਤੇ ਮਿੱਟੀ ਉੜ ਕੇ ਲੋਕਾਂ ਨੂੰ ਤਕਲੀਫ ਹੁੰਦੀ ਆ, ਵੀ ਉਹਦੇ ਵਿੱਚ ਕੰਮ ਕਰਾਇਆ ਜਾਵੇ। ਉਹ ਜਿਹੜੇ ਉਹਨਾਂ ਨੇ ਮੰਤਰੀ ਜੀ ਦੇ ਅ, ਉਹਨਾਂ ਨੇ ਜਿਹੜੇ ਪੈਸੇ ਮੰਗਾਏ ਨੇ, ਉਹ ਪੈਸੇ ਮੰਗਾ ਕੇ ਉਹਨਾਂ ਨੇ ਇਹ ਰੋਡ ਦੇ ਤੇ ਗਲੀਆਂ ਦੇ ਟੈਂਡਰ ਲਵਾਏ ਨੇ। ਖਾਲੀ ਇਹ ਟੈਂਡਰ ਨਹੀਂ ਲਵਾਏ, ਹੋਰ ਵੀ ਕਲੋਨੀਆਂ ਦੇ ਅ, ਵਾਰਡ ਦੇ ਵਿੱਚ ਟੈਂਡਰ ਲਵਾਏ ਨੇ। ਤੇ ਉਹ ਕਿਉਂਕਿ ਪੈਸੇ ਬਾਹਰੋਂ ਆਏ ਹੋਏ ਨੇ, ਉਹ ਟੈਂਡਰ ਕਮੇਟੀ ਵੱਲੋਂ ਉਹਨਾਂ ਨੇ ਹ- ਅ, ਪ- ਪ੍ਰਧਾਨ ਜੀ ਨੇ ਹਾਈ ਕੋਰਟ ਦੇ ਵਿੱਚ ਅ, ਰਿਟ ਪਾ ਕੇ ਅ, ਟੈਂਡਰ ਕੈਂਸਲ ਕਰਵਾਤੇ, ਕਿਉਂਕਿ ਜੇ ਟੈਂਡਰ ਕੈਂਸਲ ਹੁੰਦੇ ਹੈਗੇ ਆ, ਹਾਲਾਂਕਿ ਸਟੇ ਮਿਲੀ ਹੋਈ ਹੈਗੀ ਆ। ਹੁਣ ਅਸੀਂ ਤਾਂ ਅ, ਮੰਤਰੀ ਜੀ ਨੂੰ ਵੀ ਬਹੁਤ ਬੇ- ਅ, ਬੇਨਤੀ ਕਰਾਂਗੇ ਕਲੋਨੀ ਵੱਲੋਂ ਕਿ ਉਹ ਟੈਂਡਰਾਂ ਦੀ ਸਟੇ ਕਟਵਾਈ ਜਾਵੇ ਔਰ ਪ੍ਰਧਾਨ ਜੀ ਨੂੰ ਵੀ ਅਸੀਂ ਬੇਨਤੀ ਕਰਾਂਗੇ, ਅ, ਲੱਦੜ ਸਾਹਿਬ ਨੂੰ, ਵੀ ਆਪਣੀ ਉਹ ਜਿਹੜੀ ਸਟੇ ਹੈਗੀ ਆ ਉਹ ਸਟੇ ਕਟਵਾ ਦੇਣ। ਅਸੀਂ ਉਹਨਾਂ ਦੇ ਬਹੁਤ ਧੰਨਵਾਦੀ ਹੋਵਾਂਗੇ ਜੇ ਸਟੇ ਉਹ ਤੁੜਵਾ ਦਿੰਦੇ ਹੈਗੇ ਆ, ਕਿਉਂਕਿ ਲੋਕਾਂ ਦੇ ਕੰਮ ਹੋ ਜਾਣ ਬਹੁਤ ਚੰਗੀ ਗੱਲ ਆ। ਲੋਕੀ ਇੱਥੇ ਅ, ਜਦੋਂ ਬਾਰਿਸ਼ ਪੈਂਦੀ ਹੈਗੀ ਆ, ਬੰਦਿਆਂ ਨੂੰ ਨਿਕਲਣਾ ਔਖਾ ਹੁੰਦਾ, ਸਕੂਟਰ ਤੇ ਨਿਕਲਣਾ ਔਖਾ ਹੁੰਦਾ ਔਰ ਚੱਲਣਾ ਬਹੁਤ ਮੁਸ਼ਕਿਲ ਲੋਕਾਂ ਦੀ ਕੋਈ ਨਾ ਕੋਈ ਸੱਟ ਫੇਟ ਲੱਗ ਜਾਂਦੀ ਹੈਗੀ ਆ। ਤੇ ਅਸੀਂ ਤਾਂ ਮ- ਸਾਰੇ ਬਸ ਇਹੀ ਬੇਨਤੀ ਕਰਨ ਆਏ ਸੀਗੇ ਇੱਥੇ ਇਕੱਠੇ ਹੋ ਕੇ ਵੀ ਸਾਡਾ ਕਲੋਨੀ ਦੇ ਕੰਮ ਸਿਰੇ ਲੱਗਣ, ਉਹ ਜਿਹੜੇ ਫੰਡ ਆਏ ਹੋਏ ਨੇ ਉਹ ਪੈਸੇ ਵਾਪਸ ਨਾ ਹੋਣ, ਕਿਉਂਕਿ ਇਕੱਤੀ ਮਾਰਚ ਆਉਣ ਵਾਲੀ ਹੈਗੀ ਆ। ਇਕੱਤੀ ਮਾਰਚ ਤੱਕ ਜੇ ਕੁਛ ਨਾ ਹੋਇਆ ਤਾਂ ਸਾਰੇ ਪੈਸੇ ਵਾਪਸ ਹੋ ਜਾਣੇ ਹੈਗੇ ਆ। ਉਹ ਮੰਤਰੀ ਦੇ ਮਿਹਨਤ ਤੇ ਸਾਰਾ ਪਾਣੀ ਫਿਰ ਜਾਣਾ ਹੈਗਾ। ਧੰਨਵਾਦ ਜੀ।
ਹਾਂਜੀ, ਕੀ ਨਾਮ ਹੈ?
ਮੇਰਾ ਸ਼ਿਵ ਕੁਮਾਰ ਹੈ ਜੀ, ਸ਼ਿਵ ਕੁਮਾਰ ਮਟਕਨ। ਪਹਿਲਾਂ ਸੜਕ ਦੇਖੋ, ਇੱਥੇ ਕਿੰਨੀ ਆਵਾਜਾਈ ਚੱਲਦੀ ਆ। ਆਪਾਂ ਨੂੰ ਖੜੇ ਨੂੰ ਪੰਦਰਾਂ ਮਿੰਟ ਹੋ ਗਏ, ਦੁਬਾਰਾ ਨਹਾਉਣ ਨੂੰ ਮੈਂ ਤਿਆਰ ਹੋ ਗਿਆ, ਨਹਾਉਣਾ ਪੈਣਾ ਹੁਣ ਦੁਬਾਰਾ। ਲੋਕ ਉਰੇ ਕਿਸ ਤਰ੍ਹਾਂ ਦਾ ਜੀਵਨ ਦੇਖੋ, ਸਾਰੀ ਮਿੱਟੀ ਉਹਨਾਂ ਦੇ ਅੰਦਰ ਜਾਂਦੀ ਆ। ਮੈਂ ਕਹਿੰਦਾ ਵੀ ਦੋਏ ਪਾਰਟੀਆਂ ਆਪਣੀ ਜਿੱਦ ਬਹਿਸ ਛੱਡ ਕੇ ਨਾ ਲੋਕਾਂ ਲਈ ਕੰਮ ਕਰੋ। ਇਹ ਨਹੀਂ ਹੈਗਾ, ਦੇਖੋ ਲੋਕ ਬਹੁਤ ਦੁਖੀ ਨੇ ਇੱਥੇ। ਸੜਕ ਦੇਖੋ, ਇੱਕ ਪਾਰਟੀ ਕਹਿੰਦੀ ਹੈ ਜੀ ਮੈਂ ਟੈਂਡਰ ਲਿਆਂਦਾ, ਇੱਕ ਕਹਿੰਦੇ ਇੱਕ ਸਟੇ ਲੈ ਰਹੀ ਆ। ਠੀਕ ਹੈ ਜੀ, ਆ ਤਾਂ ਦੋਨੋਂ ਹੱਥ ਜੋੜ ਕੇ ਬੇਨਤੀ ਇਹੀ ਕਰਾਂਗੇ, ਆ ਪਬਲਿਕ ਦੇਖੋ ਬਹੁਤ ਔਖੀ ਆ। ਠੀਕ ਹੈ ਜੀ, ਸਾਡਾ ਕੰਮ ਕੀਤਾ ਜਾਵੇ, ਸੜਕ ਬਣਾਈ ਜਾਵੇ, ਬਸ ਇਹੀ ਬੇਨਤੀ ਹੈ ਜੀ।
ਹਾਂਜੀ, ਕੀ ਨਾਮ ਹੈ?
ਨਿਰਭੈ ਸਿੰਘ ਹੈ ਜੀ ਨਾਮ, ਪ੍ਰੋਫੈਸਰ ਕਲੋਨੀ ਦਾ ਵਸਨੀਕ ਆ ਜੀ ਮੈਂ। ਮੈਂ ਤਾਂ ਇੱਕੋ ਗੱਲ ਕਹਿਣਾ ਚਾਹੁੰਦਾ ਵੀ ਪ੍ਰਧਾਨ ਜੀ, ਇਹ ਗੱਲਾਂ ਨੂੰ ਛੱਡੋ, ਤੁਸੀਂ ਆਪਣੀ ਸਟੇ ਲਓ ਵਾਪਸ, ਨਹੀਂ ਅਸੀਂ ਤੁਹਾਡੇ ਵਾਰਡ 'ਚ ਜਾ ਕੇ ਬਹਿ ਜਾਣਾ ਸਾਰਿਆਂ ਨੇ। ਔਰ ਤੁਹਾਡੇ ਵਾਰਡ 'ਚ ਬੈਠਾਂਗੇ। ਔਰ ਜਦੋਂ ਇਲੈਕਸ਼ਨ ਆ ਗਿਆ, ਸਾਡਾ ਨਾ ਇੱਥੇ ਕੁਝ ਬਣਿਆ ਤਾਂ ਇਲੈਕਸ਼ਨ ਦੇ ਵਿੱਚ ਪੂਰ ਜ਼ੋਰ ਤੇ ਜਿੱਥੇ ਤੁਸੀਂ ਇਲੈਕਸ਼ਨ ਲੜेंगे ਉੱਥੇ ਜਾ ਕੇ ਅਸੀਂ ਤੁਹਾਡਾ ਵਿਰੋਧ ਕਰਾਂਗੇ। ਅਸੀਂ ਤੁਹਾਨੂੰ ਕਹਿੰਦੇ ਆ ਵੀ ਜਿਹੜੀ ਇਹ ਸਟੇ ਆ ਜਾਂ ਜੋ ਵੀ ਕੁਝ ਹੈ, ਇਹਨੂੰ ਲਾਈਟਲੀ ਨਾ ਲਿਓ। ਜੇ ਹੁਣ ਪ੍ਰੋਫੈਸਰ ਕਲੋਨੀ ਵਾਲੇ ਜਾਗੇ ਨੇ ਤਾਂ ਅਸੀਂ ਫਿਰ ਜਿੱਥੇ ਤੱਕ ਸਾਤੋਂ ਜਾ ਹੋਇਆ ਅਸੀਂ ਉੱਥੇ ਤੱਕ ਜਾਵਾਂਗੇ। ਤੇ ਅਸੀਂ ਇਹ ਗੱਲ ਕਹਿੰਦੇ ਹਾਂ, ਅਸੀਂ ਪੂਰਾ ਤਨਦੇਹੀ ਨਾਲ ਤੁਹਾਡੇ ਮੁਕਾਬਲੇ ਲੜਾਂਗੇ, ਨਹੀਂ ਤਾਂ ਇਸ ਚੀਜ਼ ਨੂੰ ਵਾਪਸ ਲੈ ਲਓ। ਵਾਪਸ ਲੈ ਕੇ ਜੋ ਜਿਨ੍ਹਾਂ ਨੇ ਇਹ ਟੈਂਡਰ ਲਿਆਂਦਾ ਹੈ ਜਾਂ ਜਿਹੜੀ ਸਰਕਾਰ ਨੇ ਇਹ ਟੈਂਡਰ ਲਿਆਂਦਾ ਹੈ, ਮੰਤਰੀ ਜੀ ਨੇ ਟੈਂਡਰ ਲਿਆਂਦਾ ਤਾਂ ਉਹਦੇ ਤੇ ਉਹਨੂੰ ਕੰਮ ਹੋਣ ਦਿਓ। ਜੋ ਉਹਨਾਂ ਨੇ ਵਾਅਦਾ ਕੀਤਾ ਸੀ ਉਹ ਵਾਅਦਾ ਕੀਤਾ ਸੀਗਾ, ਤੇ ਤੁਸੀਂ ਵੀ ਆਪਣੇ ਵਾਅਦੇ ਤੇ ਖਰੇ ਉਤਰੋ ਤੇ ਆਪਣੇ ਐਮਸੀ ਨੂੰ ਕਹੋ ਵੀ ਨਾਲ ਲੱਗ ਕੇ ਇਹਨੂੰ ਸਟੇ ਵਾਪਸ ਲੈ ਕੇ ਇਹਦਾ ਕੰਮ ਸ਼ੁਰੂ ਕਰਾਇਆ ਜਾਵੇ। ਸਾਨੂੰ ਕਿਸੇ ਦੀ ਲੋੜ ਨਹੀਂ, ਜਿਹੜਾ ਕੰਮ ਕਰੂਗਾ ਅਸੀਂ ਠੋਕ ਕੇ ਵੋਟਾਂ ਉਹਨੂੰ ਪਾਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਸੁਰਿੰਦਰ ਸਿੰਘ। ਅੱਜ ਅਸੀਂ ਪ੍ਰੋਫੈਸਰ ਕਲੋਨੀ ਵਾਲੇ ਵੇ ਸਾਰੇ ਬੰਦੇ ਇਕੱਠੇ ਹੋਏ ਆ ਤੇ ਇਕੱਠੇ ਤਾਂ ਹੋਏ ਆ ਵੀ ਇੱਥੇ ਜਿਹੜੀਆਂ ਸੜਕਾਂ ਨੇ ਇਹਨਾਂ ਦੇ ਟੈਂਡਰ ਲੱਗੇ ਸੀ, ਉਹ ਟੈਂਡਰ ਪ੍ਰਧਾਨ ਸਾਹਿਬ ਕਮਲਜੀਤ ਸਿੰਘ ਲੱਧੜ ਨੇ ਹਾਈ ਕੋ ਮਾਨਯੋਗ ਹਾਈ ਕੋਰਟ ਤੋਂ ਸਟੇ ਲਿਆ ਕੇ ਸਟੇ ਲਵਾਤੀ। ਅਸੀਂ ਉਹਨੂੰ ਬੇਨਤੀ ਕਰਦੇ ਹਾਂ, ਭਾਈ ਸਾਹਿਬ, ਇਹ ਟੈਂਡਰ ਕੋਰਟਾਂ ਘਾਟਾਂ 'ਚ ਕੁਝ ਨਹੀਂ ਰੱਖਿਆ, ਇਹ ਨਿਮਰਤਾ ਦੇ ਨਾਲ ਇਹ ਇੱਕ ਸੜਕਾਂ ਬਣਵਾ, ਤੂੰ ਆਪਣੀ ਜਿਹੜੀ ਉਹ ਹਾਈ ਕੋਰਟ ਪਟੀਸ਼ਨ ਪਾਈ ਹੋਈ ਆ ਉਹਨੂੰ ਵਾਪਸ ਲੈ ਲਾ। ਇਹ ਮਿੱਤਰ ਨਾਲ ਰਲ ਮਿਲ ਕੇ ਹੋਣਾ ਕੰਮ ਇਹ ਸਾਰਾ, ਪਾਰਟੀਬਾਜ਼ੀ ਛੱਡ ਦੇ, ਇਹ ਰਲ ਮਿਲ ਪਬਲਿਕ ਨਾਲ ਰਲ ਮਿਲ ਕੇ ਘੁਲ ਮਿਲ ਕੇ ਰਹਿ ਤੂੰ, ਤਾਂ ਇਹਦੇ ਵਿੱਚ ਹੀ ਫਾਇਦਾ ਹੈ। ਕਿਉਂ ਆਉਣ ਵਾਲੇ ਸਮੇਂ ਦੇ ਵਿੱਚ ਨਹੀਂ ਤਾਂ ਪ੍ਰੋਫੈਸਰ ਕਲੋਨੀ ਦੇ ਜਿਹੜੇ ਸਾਡੇ ਨੁਮਾਇੰਦੇ ਨੇ ਇਹ ਮੇਰੇ ਮੂੰਹ ਤੋਂ ਮੁੰਡਮਾ ਜਵਾਬ ਦੇਣਗੇ ਤੁਹਾਨੂੰ। ਇਸ ਕਰਕੇ ਇਸ ਨੂੰ ਨਿਮਰਤਾ ਨਾਲ ਹੀ ਕੰਮ ਲੈ। Thank you.